ਕੈਲੀਫੋਰਨੀਆ ਦੇ ਵਿੱਚ ਵਾਪਰੀ ਸੜਕ ਹਾਦਸੇ ਕਰਕੇ ਪੰਜਾਬੀ ਨੌਜਵਾਨ ਜਸ਼ਨਪ੍ਰੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ। ਪੱਗ ਹੋਣਾ ਜਸ਼ਨਪ੍ਰੀਤ ਦੇ ਹੱਕਤ ਦੇ ਵਿੱਚ ਉਸ ਦਾ ਪੂਰਾ ਪਿੰਡ ਖੜਾ। ਪਿੰਡ ਵਾਸੀਆਂ ਦੇ ਵੱਲੋਂ ਦਾਵਾ ਕੀਤਾ ਜਾ ਰਿਹਾ ਹੈ ਕਿ ਜਸ਼ਨਪ੍ਰੀਤ ਸਿੰਘ ਅਮਰਤਾਰੀ ਸਿੱਖ ਹੈ ਤੇ ਉਸ ਦਾ ਪੂਰਾ ਪਰਿਵਾਰ ਗੁਰਸਿੱਖ ਹੈ। ਨਸ਼ਾ ਕਰਨਾ ਤਾਂ ਦੂਰ ਦੀ ਗੱਲ ਉਸਨੇ ਕਦੀ ਨਸ਼ੇ ਦੇ ਬੰਦ ਨੂੰ ਨਿਖਿਆ ਤੱਕ ਨਹੀਂ ਉਸਤੇ ਝੂਠੇ ਇਲਜ਼ਾਮ ਲਗਾਏ ਜਾ ਰਹੇ ਨੇ ਜਸਤਨਪ੍ਰੀਤ ਸਿੰਘ ਦੇ ਪਿਤਾ ਰਵਿੰਦਰ ਸਿੰਘ ਨੇ ਕਿਹਾ ਕਿ ਪ੍ਰਾਤਕਾ ਹਾਦਸਾ ਮਹਿੰਜੇ ਕਿ ਟੁਕੜਨਾ ਜੋ ਕਿਸੇ ਨਾਲ ਵੀ ਵਾਪਰ ਸਕਦੀ ਹੈ ਦੁਰਘਟਨਾ ਦੇ ਵਿੱਚ ਮਾਰੇ ਤਿੰਨ ਲੋਕ ਜਿਨ੍ਹਾਂ ਦੇ ਵਿੱਚ ਇੱਕ ਔਰਤ ਤੇ ਦੋ ਬੱਚੇ ਵੀ ਸ਼ਾਮਿਲ ਨੇ ਉਹਨਾਂ ਦੀ ਮੌਤ ਦਾ ਸਾਨੂੰ ਕਾਫੀ ਦੁੱਖ ਹੈ ਤੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਵਾਹਿਗੁਰੂ ਅੱਗੇ ਅਰਦਾਸ ਕੀਤੀ ਜਾ ਰਹੀ ਹੈ ਪਿੰਡ ਵਾਲਿਆਂ ਦਾ ਦਾਵਾ ਹੈ ਕਿ ਜਸਤਨਪ੍ਰੀਤ ਸਿੰਘ ਜੂ ਨਸ਼ਾ ਕਰਨ ਦੇ ਉਸਤੇ ਇਲਜ਼ਾਮ ਲਗਾਏ ਗਏ ਨੇ ਉਸ ਸਰਾਸਨ ਗਲਤ ਨਹੀਂ ਉਸ ਦਾ ਨਸ਼ੀ ਦੇ ਨਾਲ ਕੋਈ ਸਬੰਧ ਨਹੀਂ ਹੈ ਕਿ ਉਸ ਨੂੰ ਨਨਜ਼ਾਇਜ਼ ਉਹ ਭੰਡਿਆ ਜਾ ਰਿਹਾ ਤੇ ਫਸਾਇਆ ਜਾ ਰਿਹਾ ਪਿੰਡ ਵਾਸੀਆਂ ਨੇ ਜਸ਼ਨਪ੍ਰੀਤ ਸਿੰਘ ਦੇ ਲਈ ਹੱਥ ਜੋੜ ਕੇ ਬੇਨਤੀ ਕੀਤੀ ਤੇ ਉਸ ਤੇ ਲਗਾਏ ਜਾ ਰਹੇ ਗਲਤ ਇਲਜ਼ਾਮ ਵਾਪਸ ਲੈਣ ਲਈ ਕਿਹਾ ਗਿਆ ਆ ਉਸ ਹੰਦੀਆ ਪਿੰਡ ਵਾਸੀਆਂ ਦਾ ਕੀ ਕੁਝ ਕਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੜੀ ਮੰਦਪਾ ਹਕੀਕਤ ਨਾ ਹੋਈ ਹੈ ਜਿਹੜੇ ਜਸ਼ਨਪ੍ਰੀਤ ਸਿੰਘ ਦਾ ਮੇਰੇ ਪੁੱਤਰ ਦਾ ਜਿਹੜਾ ਐਕਸੀਡੈਂਟ ਹੋਇਆ ਉਹਦੇ ਵਿੱਚ ਜਿਹੜੀ ਜਨਾਨੀ ਭੈਣ ਸਾਡੀ ਦੋ ਬੱਚੇ ਜਿਹੜੇ ਇਦਾਂ ਹੋ ਗਏ ਉਹਨਾਂ ਦਾ ਬਹੁਤ ਸਾਨੂੰ ਦੁੱਖ ਹੈ ਬਹੁਤ ਜ਼ਿਆਦਾ ਦੁੱਖ ਹੈ ਅਸੀਂ ਬਿਆਨ ਨਹੀਂ ਕਰ ਸਕਦੇ ਪਰ ਇੱਕ ਹੋਰ ਘਟਨਾਵਾ ਜਿਹੜੀ ਉਹਦੇ ਉੱਤੇ ਇਲਜ਼ਾਮ ਲਗਾਇਆ ਜਾ ਰਿਹਾ ਵਾ ਵੀ ਇਹ ਬੰਦਾ ਡਰੱਗਸ ਕਰਦਾ ਹੀ ਇਹ ਮੇਰਾ ਪੁੱਤਰ ਡਰੱਗਸ ਨਹੀਂ ਸੀ ਕਰਦਾ ਮੇਰਾ ਪੁੱਤਰ ਬਿਲਕੁਲ ਅਮਰਤ ਧਾਰੀ ਬੱਚਾ ਵਾ ਛੋਟੇ ਹੁੰਦਿਆਂ ਤੋਂ ਉਹਨਾਂ ਅਮਰ ਛਕਿਆ ਹੋਇਆ ਵਾ ਤੇ ਤੁਹਾਡੇ ਅੱਗੇ ਬੇਨਤੀ ਹੈ ਵੀ ਇਹਦਾ ਖੁਲਾਸਾ ਕੀਤਾ ਜਾਵੇ ਜਿਹੜਾ ਹੈ ਗਲਤ ਇਲਜ਼ਾਮ ਲਾਉਣ ਦੇ ਆ ਵੀ ਡਰੱਗਸ ਕਰਨ ਦੇ ਡਰੱਗਸ ਕੀਤਾ ਵਾ ਕੋਈ ਵੀ ਬੰਦਾ ਜਾਣ ਕੇ ਐਕਸੀਡੈਂਟ ਨਹੀਂ ਕਰਦਾ ਬਹੁਤ ਮੰਦ ਭਾਗੀ ਖਬਰ ਆ ਉਹ ਜਿਹੜੀ ਭੈਣ ਸਾਡੀ ਦੋ ਬੱਚੇ ਜਿਹੜੇ ਐਦਾਂ ਹੋ ਗਏ ਆ ਹੋਰ ਵੀ ਜਿੱਦਾਂ ਵੀ ਹੈ ਨੁਕਸਾਨ ਹੋਇਆ ਉਹ ਬਹੁਤ ਦੁੱਖ ਹੈ ਉਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਹੈ ਇੰਨਾ ਦੁੱਖ ਆ ਵੀ ਅਸੀਂ ਬਿਆਨ ਨਹੀਂ ਕਰ ਸਕਦੇ ਤੇ ਪਰ ਬੱਚੇ ਦੇ ਉੱਤੇ ਗਲਤ ਇਲਜ਼ਾਮ ਨਾ ਲਾਏ ਜਾਣ ਕਿ ਇਹ ਡਰੱਗਸ ਆ ਇਹਦੇ ਉੱਤੇ ਸਾਡੇ ਉੱਤੇ ਬਹੁਤ ਮਾੜਾ ਅਸਰ ਹੋਂਡਿਆ ਵਾ ਇਸ ਚੀਜ਼ ਦਾ ਜਿਹੜਾ ਦੇਖਦਾ ਉਹ ਹੀ ਕਹਿੰਦਾ ਵਾ ਕਿ ਇਹ ਬੰਦਾ ਡਰੱਗਸ ਕਰਦਾ ਜੇ ਉਹ ਇਹ ਗਲਤ ਹੈ ਅੱਜ ਪੁੱਤਰ ਸਾਡੇ ਵਾਸਤੇ ਪਿੰਡ ਦੇ ਮੋਤਵਾਰ ਖੜੇ ਨੇ ਇਹਨਾਂ ਨੂੰ ਤੁਸੀਂ ਪੁੱਛ ਲਓ ਵੀ ਇਹ ਡਰਗਸ ਕਰਦਾ ਕਿ ਨਹੀਂ ਅਮਰਤ ਹਾਰੀ ਮੇਰਾ ਪੁੱਤ ਸੀਗਾ ਆ ਚੀਜ਼ ਆ ਇਲਜ਼ਾਮ ਨਾ ਲਾਓ ਡਰਗਸ ਦਾ ਇਲਜ਼ਾਮ ਨਾ ਲਾਓ ਮੈਂ ਹੱਥ ਜੋੜਦਾ ਤੁਹਾਡੇ ਅੱਗੇ ਤੁਹਾਡੇ ਅੱਗੇ ਬੇਨਤੀ ਆ ਵੀ ਇਹ ਚੀਜ਼ ਦਾ ਇਲਜ਼ਾਮ ਨਾ ਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਰਵਿੰਦਰ ਸਿੰਘ ਦੇ ਪਰਿਵਾਰ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਮੇਰਾ ਬਹੁਤ ਰਿਲੇਸ਼ਨ ਵਧੀਆ ਇਹਨਾਂ ਨਾਲ ਆਉਣਾ ਜਾਣਾ ਸਾਡਾ ਪਰਿਵਾਰ ਵਰਗਾ ਉਹ ਬੱਚੇ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹਿੰਦੀ ਸੀ ਸਵੇਰੇ ਜਦੋਂ ਗੱਲ ਹੋਣੀ ਉਦੋਂ ਵੀ ਉਹਦੇ ਮੂੰਹ ਚੋਂ ਬਾਣੀ ਸਾਮਾਂ ਨੂੰ ਜੇ ਕਿਤੇ ਗੱਲ ਹੋਣੀ ਤੇ ਤਾਂ ਵੀ ਬਾਣੀ ਪੜਦਾ ਸੀ ਤੇ ਜਿਹੜੀ ਘਟਨਾ ਹੋਈ ਐ ਐਕਸੀਡੈਂਟ ਹੋਇਆ ਵਾ ਉਹਦਾ ਅਸੀਂ ਵੀ ਅ ਗੁਰਦੁਆਰੇ ਸਾਹਮਣੇ ਖੜੇ ਆ ਅਸੀਂ ਬਹੁਤ ਮਤਲਬ ਜਿਹੜਾ ਪਰਿਵਾਰ ਚਲ ਗਿਆ ਆਪਾਂ ਉਹਨਾਂ ਦਾ ਬਹੁਤ ਮਤਲਬ ਦਿਨੋਂ ਕਿੰਨੇ ਸੱਚੇ ਪਾਸ਼ਾ ਆਤਮਾ ਨੂੰ ਸ਼ਾਂਤੀ ਮਿਲੇ ਤੇ ਬਹੁਤ ਵੱਡਾ ਦੁੱਖ ਲੱਗਾ ਸਾਨੂੰ ਵੀ ਪਰ ਜਿਹੜਾ ਜਸਨਪ੍ਰੀ ਤੇ ਇਲਜ਼ਾਮ ਲੱਗ ਰਿਹਾ ਨਾ ਡਰਗ ਦਾ ਉਹ ਬਿਲਕੁਲ ਬੇਬੁਨਿਆਦ ਆ ਖਾਸ ਕਰਕੇ ਸਾਡੇ ਪੰਜਾਬੀ ਵੀਰ ਜਿਹੜੇ ਟਰੱਕ ਚ ਚਲਾ ਰਹੇ ਆ ਨਾ ਉਹਨਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਪਾਈ ਆਪਣਿਆਂ ਨੂੰ ਆਪ ਨਾ ਪੰਡੋ ਉਹ ਮੁੰਡਾ ਬਿਲਕੁਲ ਇੱਕ ਚੀਜ਼ ਦੀ ਅਸੀਂ ਗਰੰਟੀ ਲੈਂਦੇ ਆ ਕਿ ਉਹਨੇ ਡਰਗ ਨਹੀਂ ਕੀਤੀ ਜੇ ਕੋਈ ਉਤੇ ਗਲਤ ਇਲਜ਼ਾਮ ਲਾ ਰਿਹਾ ਵਾ ਤੇ ਤੁਸੀਂ ਸਗੋਂ ਡਟ ਕੇ ਖਲੋਵੋ ਉਹਦੇ ਨਾਲ ਕਿ ਉਹ ਇੱਕ ਸਿੱਖ ਨੂੰ ਕੋਈ ਬਦਨਾਮ ਨਾ ਕਰੇ ਅਮਰਤਾਰੀ ਨੂੰ ਉਹ ਮੁੰਡਾ ਬਿਲਕੁਲ ਇਸ ਕੰਮ ਦੇ ਵਿੱਚ ਕਦੀ ਜ਼ਿੰਦਗੀ ਚ ਜਾ ਨਹੀਂ ਸਕਦਾ ਅਸੀਂ ਇਸ ਗੱਲ ਦਾ ਵਿਸ਼ਵਾਸ ਦਉਂਦੇ ਆ ਸਾਰੇ ਵੀਰਾਂ ਨੂੰ ਬੇਨਤੀ ਕਰਦੇ ਵੀ ਜਿਹੜੇ ਉਹਦੇ ਤੇ ਗਲਤ ਕਮੈਂਟ ਕਰਦੇ ਨਾ ਉਹ ਆਪਣਾ ਆਪਣਾ ਮੂੰਹ ਬੰਦ ਕਰੋ ਹੱਥ ਜੋੜ ਕੇ ਬੇਨਤੀ ਆ ਕਿ ਉਹ ਅਮਰਤਾਰੀ ਨੂੰ ਇਦਾਂ ਨਾ ਬਦਨਾਮ ਕਰੋ ਕਿ ਉਹਨੇ ਡਰੱਗ ਕੀਤਾ ਸੀ ਇਹ ਗੱਲ ਗਲਤ ਹੈ ਇੰਨੀ ਮੇਰੀ ਬੇਨਤੀ ਆ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਯੂ ਐਸ ਏ ਚ ਕੈਲੀਫੋਰਨੀਆ ਵਿੱਚ ਇਹ ਹਾਸਾ ਵਾਪਰੇਆ ਟਰੱਕ ਦਾ ਮੈਂ ਸਮਝਦਾ ਕਿ ਬਹੁਤ ਹੀ ਦੁਖਦਾਈ ਘਟਨਾ ਹੈ ਔਰ ਜਿਹੜੇ ਸਾਡੇ ਉਥੇ ਲੇਡੀਜ਼ ਉਹਨਾਂ ਦੇ ਬੱਚੇ ਦੂ ਦੀ ਡੈਥ ਹੋਈ ਆ ਮੈਂ ਉਹਨਾਂ ਦੇ ਨਾਲ ਬਹੁਤ ਹੀ ਡੂੰਗਾ ਦੁੱਖ ਪ੍ਰਗਟ ਕਰਦਾ ਕਿਉਂਕਿ ਇਹ ਐਕਸੀਡੈਂਟ ਜਿਹੜਾ ਨਾ ਹੀ ਮਾੜਾ ਹੈ ਪਰ ਇਹਨਾਂ ਦੇ ਜਿਹੜੇ ਬੱਚੇ ਜਸਪ੍ਰੀਤ ਸਿੰਘ ਜੀ ਜਿਹੜੇ ਸਾਡੇ ਉਹਨਾਂ ਦੀ ਮੈਂ ਖਬਰ ਪੜ੍ਹਿਆ ਸੀ ਉਹ ਬੱਚਾ ਇੱਥੇ ਸਕੂਲ 'ਚ ਪੜ੍ਹਦਾ ਸੀ ਬਹੁਤ ਹੀ ਹੁਨਾਰ ਤੇ ਲਾਇਕ ਬੱਚਾ ਸੀ ਅਮਰਤਾਰੀ ਪਰਿਵਾਰ ਆ ਉਹਨਾਂ ਦੇ ਡੈਡੀ ਜੀ ਇਹ ਮੇਰੇ ਲੱਗੇ ਆਏ ਆ ਇਹ ਗੁਰਸਿੱਖ ਪਰਿਵਾਰ ਇਹਨਾਂ ਦੀ ਮੰਮੀ ਜਿਹੜੀ ਆ ਉਹ ਪਰਲਾਪ 'ਚ ਬਹੁਤ ਤੋਕ ਮਹਿਸੂਸ ਕਰ ਰਿਹਾ ਕਿ ਜੋ ਉੱਥੇ ਘਟਨਾ ਵਾਪਰੀ ਆ ਪਰ ਮੈਨੂੰ ਬੜਾ ਇਹ ਡੂੰਗਾ ਦੁੱਖ ਹੋਇਆ ਕਿ ਇੱਕ ਅਮਰਤਾਰੀ ਪਰਿਵਾਰ ਨੂੰ ਇਦਾਂ ਨਸਰ ਕੀਤਾ ਜਾ ਰਿਹਾ ਹੈ ਕਿ ਉਹਨਾਂ ਡਰੱਗ ਕੀਤਾ ਹੀ ਜਾਂਦਕਿ ਉਹ ਬੱਚੇ ਨੇ ਅਜ ਤੱਕ ਕਿਸੇ ਨਸ਼ੇ ਨੂੰ ਹੱਥ ਵੀ ਨਹੀਂ ਟੱਚ ਕੀਤਾ ਇਹ ਮਹਾਰਾਜੀ ਜੂ ਰੀਜੇ ਖੜੇ ਆ ਇਹ ਗੱਲ ਕਰ ਰਹੇ ਆ ਸੋ ਇਸ ਕਰਕੇ ਮੈਂ ਸਮੁੱਚੇ ਪੰਜਾਬੀਆਂ ਨੂੰ ਸਮੁੱਚੇ ਭਾਰਤੀ ਲੋਕਾਂ ਨੂੰ ਜਾਂ ਵਰਲਡ ਦੇ ਵਿੱਚ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਇਹੋ ਜਿਹੀ ਕੋਈ ਸ਼ੋਸ਼ਣਾ ਛੱਡਿਆ ਜਾਏ ਬਿਲਕੁਲ ਅਮਰਤਾਰੀ ਆ ਔਰ ਅਸੀਂ ਗਰੰਟੀ ਦਿੰਦੇ ਹਾਂ ਉਹ ਤਿਆਰਾ ਗੁਰੂ ਦੀ ਝੂਰੀ ਚ ਖੜੇ ਆ ਇਸ ਕਰਕੇ ਨਸ਼ਾ ਕੋਈ ਨਹੀਂ ਕਰਦਾ ਸੀ ਪਰ ਜੋ ਐਕਸੀਡੈਂਟ ਹੋਇਆ ਉਹ ਬਹੁਤ ਹੀ ਦੁਖਦਾਈ ਤੇ ਬਹੁਤ ਹੀ ਤੇ ਦਿਲ ਨੂੰ ਸੱਟ ਮਾਰਨ ਵਾਲਾ ਸੋ ਮੈਂ ਭਾਰਤ ਦੀ ਸਰਕਾਰ ਨੂੰ ਮੁੱਖ ਮੰਤਰੀ ਦੇ ਨਜ਼ਰ ਪ੍ਰਧਾਨ ਮੰਤਰੀ ਦੇ ਨਜ਼ਰ ਬੋਦੀ ਜੀ ਨੂੰ ਉੱਥੇ-ਉੱਥੇ ਤੇ ਰਾਸ਼ਟਰਪਤੀ ਨੂੰ ਕਹਿੰਦਾ ਬੇਨਤੀ ਕਰਦਾ ਕਿ ਇਹ ਤੇ ਤੈਹ ਤੱਕ ਢੰਗਾਈ ਤੱਕ ਜਾਇਆ ਜਾਏ ਕਿ ਨਸ਼ਾ ਜਿਹੜਾ ਬਿਲਕੁਲ ਹੀ ਕਰਦਾ ਉੱਥੇ ਮੈਂ ਨਾਲ ਬੇਨਤੀ ਕਰਦਾ ਕਿ ਬੱਚਾ ਕੋਲੋਤਾ ਇਹਨਾਂ ਦਾ ਬੱਚਾ ਹੋਣਾ ਔਰ ਬੱਚਾ ਵਾ ਉੱਥੇ ਕੋਈ ਝੂਠਾ ਕੇਸ ਨਾ ਬਣ ਜੇ ਸੋ ਇਸ ਕਰਕੇ ਮੈਂ ਅਕਾਲ ਤਖਤ ਸਾਹਿਬ ਦੇ ਜੇਜ਼ਦਾਰ ਪ੍ਰਧਾਨ ਜੀ ਨੂੰ ਬੇਨਤੀ ਕਰਦਾ ਕਿ ਉਹ ਵੀ ਤੁਰੰਤ ਔਰ ਸਿੱਖ ਧਾਰਮਿਕ ਜਥੇਬੰਦੀਆਂ ਜਿਹੜੀਆਂ ਉਹਨੂੰ ਮੱਥ ਯੁਰਕ ਬੇਨਤੀ ਕਰਦਾ ਕਿ ਉਹ ਵੀ ਇਸ ਕੇਸ ਵਿੱਚ ਸ਼ਮੂਲ ਜਮੂਲੀ ਤਰ੍ਹਾਂ ਤਾਂ ਜੋ ਇਹ ਬੱਚੇ ਨੂੰ ਇਨਸਾਫ ਮਿਲ ਸਕੇ ਕਿਉਂਕਿ ਸਮੁੱਚਾ ਪਿੰਡ ਜਿਹੜਾ ਅੱਜ ਗੁਰਦਾਰਾ ਸਾਹਿਬ ਦੇ ਹਜ਼ੂਰੀ ਜਿੱ ਇਕੱਠਾ ਹੋ ਕੇ ਇਹ ਪਿਛਵਾਹ ਤੇ ਰਿਹਾ ਕਿ ਬੱਚਾ ਕੋਈ ਨਸ਼ਾ ਕਰਦਾ ਹੀ ਨਹੀਂ ਹੈ ਸੋ ਇਹ ਕੁਦਰਤੀ ਇੱਕ ਪਾਣਾ ਪਾਪ ਰਿਹਾ ਤੇ ਜਿਹਦਾ ਬਹੁਤ ਦੁੱਖ ਵਾ ਔਰ ਜੋ ਉੱਥੇ ਮੌਤਾਂ ਹੋਈਆਂ ਉਹਦਾ ਅਸੀਂ ਡੂੰਗਾ ਦੁੱਖ ਦੇ ਨਾਲ ਕਰਦੇ ਆ ਕਿ ਜੋ ਇਹ ਹੋਣਾ ਨਹੀਂ ਚਾਹੀਦਾ ਪਰ ਇਹ ਜਿਹੜਾ ਐਕਸੀਡੈਂਟ ਹੈ ਇਹ ਕੁਦਰਤ ਦੇ ਹੱਥ ਹੈ ਉਸ ਕਾਲਪੁਰ ਵਾਹੇ ਗੁਰਦੇ ਹੱਥ ਹੈ ਵਾਹੇ ਗੁਰਜੀ ਦਾ ਖਾਲਸਾ ਵਾਹੇ ਗੁਰਜੀ